ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਪੁਲਾਂ ਹੇਠੋਂ ਲੰਘ ਗਏ ਪਾਣੀ। ਬੀਜੀ ਦੀ ਇੱਕ ਅਜੀਬ ਆਦਤ ਹੋਇਆ ਕਰਦੀ ਸੀ। ਘਰੇ ਜੋ ਮਰਜ਼ੀ ਪਾ ਕੇ ਤੁਰੀ ਫਿਰਦੀ ਰਹਾਂ, ਕੁਝ ਨਾ ਆਖਦੀ, ਪਰ ਕਿਸੇ ਵਿਆਹ-ਸ਼ਾਦੀ 'ਤੇ ਗਈ ਦਾ ਸਾਰਾ ਧਿਆਨ ਬੱਸ ਮੇਰੇ ਵੱਲ ਹੀ ਲੱਗਾ ਰਹਿੰਦਾ। ਕੋਲੋਂ ਲੰਘਦੀ ਨੂੰ ਸੈਣਤ ਮਾਰ ਕੋਲ ਸੱਦ ਲੈਂਦੀ। ਆਖਦੀ, "ਆਵਦੀ ਚੁੰਨੀ ਸਹੀ ਕਰ।" ਕਦੀ ਆਖਦੀ, "ਜੇ ਅੱਜ ਫਲਾਨੇ ਸੂਟ ਨਾਲ ਫਲਾਨੀ ਚੁੰਨੀ ਲਈ ਹੁੰਦੀ ਤਾਂ ਬੜੀ ਵਧੀਆ ਲੱਗਣੀ ਸੀ।" ਕਿਸੇ ਹੋਰ ਵੱਲ ਇਸ਼ਾਰਾ ਕਰ ਆਖਣ ਲੱਗਦੀ, "ਵੇਖ ਬੋਲੀ ਪਾਉਂਦੀ ਕਿੱਡੀ ਸੋਹਣੀ ਲੱਗਦੀ ਏ, ਸੂਟ 'ਤੇ ਕਢਾਈ ਵੇਖ, ਜੁੱਤੀ ਵੇਖ, ਮੂੰਹ 'ਤੇ ਮੇਕਅੱਪ, ਜੂੜਾ ਵੇਖ" ਵਗ਼ੈਰਾ-ਵਗ਼ੈਰਾ। ਮੈਨੂੰ ਗੁੱਸਾ ਚੜ੍ਹ ਜਾਂਦਾ, ਪਰ ਕੋਲ ਬੈਠੀ ਰਿਸ਼ਤੇਦਾਰੀ ਵੱਲ ਵੇਖ ਪੀ ਜਾਇਆ ਕਰਦੀ। ਫੇਰ ਵੀ ਜਾਂਦਿਆਂ-ਜਾਂਦਿਆਂ ਇੰਨਾ ਜ਼ਰੂਰ ਆਖ ਦਿੰਦੀ ਕਿ ਬੀਜੀ, ਤੈਨੂੰ ਤੇ ਆਪਣੀ ਕੁੜੀ ਕਦੀ ਵੀ ਚੰਗੀ ਨਾ ਲੱਗੀ। ਉਸਨੂੰ ਪਤਾ ਲੱਗ ਜਾਇਆ ਕਰਦਾ ਕਿ ਗੁੱਸਾ ਕੀਤਾ, ਹੁਣ ਘਰੇ ਜਾ ਕੇ ਪੱਕਾ ਲੜੂ। ਘਰੇ ਮੁੜਦੀ ਟਾਂਗੇ 'ਤੇ ਬੈਠੀ ਮੈਂ ਜਾਣ-ਬੁੱਝ ਕੇ ਆਪਣਾ ਧਿਆਨ ਦੂਜੇ ਪਾਸੇ ਕਰ ਲੈਂਦੀ। ਉਹ ਆਨੇ-ਬਹਾਨੇ ਨਾਲ ਬੁਲਾਉਣ ਦੀ ਕੋਸ਼ਿਸ਼ ਕਰਦੀ, ਮੈਂ ਨਜ਼ਰਅੰਦਾਜ਼ ਕਰਦੀ ਤਾਂ ਮੇਰਾ ਸਿਰ ਆਪਣੀ ਬੁੱਕਲ ਵਿੱਚ ਲੈ ਕੇ ਪਲੋਸਣ ਲੱਗਦੀ। ਲਾਡ ਲਡਾਉਂਦੀ ਆਖਦੀ, "ਮੇਰੀ ਧੀ ਦੇ ਵਾਲ ਕਿੰਨੇ ਸੋਹਣੇ, ਹੱਥ ਕਿੰਨੇ ਗੋਰੇ, ਅੱਖਾਂ ਕਿੰਨੀਆਂ ਮੋਟੀਆਂ।" ਮੈਂ ਗੁੱਸੇ ਨਾਲ ਜਵਾਬ ਦਿੰਦੀ, "ਉੱਥੇ ਤੇ ਇਸ ਧੀ ਵਿੱਚ ਬੜੇ ਨੁਕਸ ਵਿਖ ਰਹੇ ਸਨ।" ਇੰਨੇ ਨੂੰ ਸਾਡਾ ਘਰ ਆ ਜਾਂਦਾ। ਘੋੜੀ ਆਪਣੇ ਆਪ ਖਲੋ ਜਾਇਆ ਕਰਦੀ, ਸ਼ਾਇਦ ਉਹ ਵੀ ਮੈਥੋਂ ਡਰੀ ਹੁੰਦੀ। ਮਾਂ ਪੈਸੇ ਦੇਣ ਵਿੱਚ ਰੁੱਝ ਜਾਇਆ ਕਰਦੀ ਤੇ ਮੈਂ ਭਰੀ-ਪੀਤੀ ਕਾਹਲੇ ਕਦਮੀਂ ਉਸ ਤੋਂ ਕੰਨੀਂ ਵਿੱਥ ਪਾ ਜਾਇਆ ਕਰਦੀ। ਉਹ ਪਿੱਛੋਂ ਟਾਹਰਾਂ ਦਿੰਦੀ ਰਹਿੰਦੀ। ਬੂੰਦੀ ਸ਼ੱਕਰ-ਪਾਰਿਆਂ ਦੇ ਵੱਡੇ-ਵੱਡੇ ਝੋਲੇ ਚੁੱਕ ਉਸ ਕੋਲੋਂ ਤੁਰਿਆ ਨਾ ਜਾਂਦਾ, ਫਿਰ ਵੀ ਆਪਣੇ ਆਪ ਨੂੰ ਹੌਲੀ-ਹੌਲੀ ਧੋਂਦੀ ਤੁਰੀ ਆਉਂਦੀ। ਮੈਂ ਬਹਾਨੇ ਜਿਹੇ ਨਾਲ ਮਗਰ ਵੇਖਦੀ ਕਾਲਜੇ ਨੂੰ ਸੇਕ ਲੱਗਦਾ। ਉਸੇ ਵੇਲੇ ਪਿਛਾਂਹ ਪਰਤ ਉਸਦੇ ਹੱਥੋਂ ਝੋਲੇ ਫੜ ਲਿਆ ਕਰਦੀ ਤੇ ਬਿਨਾਂ ਕੁਝ ਆਖਿਆਂ ਤੁਰ ਪੈਂਦੀ। ਘਰੇ ਅੱਪੜ ਉਹ ਆਪਣੇ ਕੱਪੜੇ ਬਦਲ ਲੈਂਦੀ, ਪਰ ਮੈਂ ਉਹੀ ਪਾਈ ਰੱਖਦੀ। ਉਹ ਮਿੱਠੀ ਜਿਹੀ ਝਿੜਕ ਮਾਰਦੀ, "ਜਿਊਣ ਜੋਗੀਏ, ਬਦਲ ਲੈ, ਅੱਗੋਂ ਤੇਰੇ ਭੂਆ ਦੇ ਪੁੱਤ ਦਾ ਵਿਆਹ ਆਉਣ ਵਾਲਾ, ਉਦੋਂ ਕੀ ਪਾਵੇਂਗੀ?" ਮੈਂ ਗੁੱਸੇ ਵਿੱਚ ਆਖਦੀ, "ਉਹੀ ਕਿਨਾਰੀ ਵਾਲਾ ਜਿਹੜਾ ਉਸ ਕੁੜੀ ਨੇ ਪਾਇਆ ਸੀ।" ਉਹ ਅੱਗੋਂ ਚੁੱਪ ਜਿਹੀ ਕਰ ਜਾਂਦੀ। ਸ਼ਾਇਦ ਉਸਨੂੰ ਤੁਰ ਗਏ ਭਾਪਾ ਜੀ ਚੇਤੇ ਆ ਜਾਇਆ ਕਰਦਾ। ਉਸਨੂੰ ਇੰਜ ਚੁੱਪ ਵੇਖ ਮੈਨੂੰ ਤਰਸ ਜਿਹਾ ਆ ਜਾਂਦਾ। ਫੇਰ ਰੋਟੀ-ਟੁੱਕ ਕਰਦੀ ਹੋਈ ਨੂੰ ਆਣ ਪਿੱਛੋਂ ਜੱਫੀ ਪਾ ਲਿਆ ਕਰਦੀ। ਕੀ ਵੇਖਦੀ ਉਸਦੀਆਂ ਅੱਖਾਂ ਵਿੱਚ ਪਾਣੀ ਹੁੰਦਾ। ਪਤਾ ਨਹੀਂ ਚੁੱਲ੍ਹੇ ਦੀ ਅੱਗ ਪਰੇਸ਼ਾਨ ਕਰ ਰਹੀ ਹੁੰਦੀ ਕਿ ਕੋਈ ਅੰਦਰ ਦਾ ਬਲਬਲਾ ਉਸਦੇ ਨੈਣਾਂ ਵਿੱਚੋਂ ਬਸੰਤ ਬਹਾਰ ਬਣ ਵਗ ਤੁਰਦਾ। ਮੈਨੂੰ ਯਾਦ ਐ, ਸਾਂਝੇ ਘਰ ਵਿੱਚ ਭਾਪਾ ਜੀ ਜਦੋਂ ਵੀ ਕੋਈ ਸੂਟ ਲੈ ਕੇ ਆਉਂਦੇ ਤਾਂ ਉਹ ਕਿੰਨਾ-ਕਿੰਨਾ ਚਿਰ ਸਵਾਉਂਦੀ ਨਾ। ਸੰਦੂਖ ਅੰਦਰ ਪਏ ਦਾ ਖ਼ੁਦ ਨੂੰ ਵੀ ਚੇਤਾ ਭੁੱਲ ਜਾਇਆ ਕਰਦਾ, ਪਰ ਹੋਰ ਪਾਰਖੂ ਅੱਖੀਆਂ ਨੂੰ ਸਭ ਕੁਝ ਪਤਾ ਹੁੰਦਾ ਸੀ। ਉਹਨਾਂ ਨੂੰ ਇਹ ਵੀ ਪਤਾ ਸੀ ਮਾਂ ਕੋਲੋਂ ਚੀਜ਼ ਕਿੱਦਾਂ ਕਢਾਉਣੀ ਏ। ਨਿੱਕੀ ਭੂਆ ਆਖਦੀ, "ਭਾਬੀ, ਤੇਰੇ ਕੋਲ ਉਹ ਜਿਹੜਾ ਪਿਛਲੀ ਵਾਰੀ ਦਾ ਅਣਸੀਤਾ ਸੂਟ ਪਿਆ, ਮੈਨੂੰ ਦੇ ਦੇ।"
ਮੇਰੀ ਸਹੇਲੀ ਦਾ ਮੰਗਣਾ।" ਮਾਂ ਝੱਟ ਕੱਢ ਕੇ ਦਿੰਦੀ। ਮੈਨੂੰ ਵੱਟ ਚੜ੍ਹ ਜਾਂਦਾ। ਆਖਦੀ, "ਤੂੰ ਵੀ ਤੇ ਜਾਣਾ, ਆਪ ਕੀ ਪਾਵੇਂਗੀ?" ਉਹ ਅੱਗੋਂ ਹੱਸ ਛੱਡਦੀ। ਭੂਆ ਮੇਰੇ ਵੱਲ ਘੂਰੀ ਵੱਟਦੀ, "ਆਈ ਵੱਡੀ ਮਾਂ ਦੀ ਹੇਜਲੀ।" ਫੇਰ ਦੱਸਦੇ, ਉਸ ਦਿਨ ਵੀ ਉਸਦੇ ਮੂੰਹ 'ਤੇ ਨਿੰਮਾ-ਨਿੰਮਾ ਹਾਸਾ ਹੀ ਸੀ, ਜਿਸ ਦਿਨ ਉਹ ਜਹਾਨੋਂ ਗਈ। ਅੱਜ ਸੱਤ ਸਮੁੰਦਰੋਂ ਪਾਰ ਆਪਣੇ ਬਰੋਬਰ ਹੋ ਗਈ ਧੀ ਕਿਸੇ ਗੱਲੋਂ ਨਾਰਾਜ਼ ਹੋ ਜਾਵੇ ਤਾਂ ਲੋਅ 'ਤੇ ਫੁਲਕੇ ਲਾਹੁੰਦੀ ਉਹੀ ਮਾਂ ਬੜੀ ਚੇਤੇ ਆਉਂਦੀ ਆ। ਫਿਰ ਸੋਚਣ ਲੱਗਦੀ ਆਂ ਕਿ ਮੇਰੀ ਵਾਰੀ ਉਹ ਮੈਨੂੰ ਕਿੱਦਾਂ ਮਨਾਉਂਦੀ ਹੁੰਦੀ ਸੀ। ਫੇਰ ਉਹੀ ਜੁਗਤ ਇੱਥੇ ਵੀ ਲਾਉਂਦੀ ਆਂ, ਪਰ ਉਹ ਸੈੱਲ ਫੋਨ ਤੋਂ ਆਪਣੀ ਨਜ਼ਰ ਹੀ ਨਹੀਂ ਹਟਾਉਂਦੀ। ਮੈਂ ਉਡੀਕਦੀ ਰਹਿੰਦੀ ਆਂ ਕਿ ਕਦੋਂ ਅੱਖੀਆਂ ਮਿਲਾਵੇ ਤੇ ਕਦੋਂ ਉਸ ਨਾਲ ਮੋਹ-ਪਿਆਰ ਦੀ ਕੋਈ ਗੱਲ ਕਰਾਂ। ਫੇਰ ਫੁਲਕੇ ਲਾਹੁੰਦੀ ਨੂੰ ਥੋੜ੍ਹੀ ਵਿੜਕ ਜਿਹੀ ਹੁੰਦੀ ਏ। ਇੰਜ ਲੱਗਦਾ ਸ਼ਾਇਦ ਮਗਰੋਂ ਆ ਕੇ ਮੈਨੂੰ ਕਲਾਵੇ ਵਿੱਚ ਹੀ ਲੈ ਲਵੇਗੀ। ਪਰ ਬਦਲੇ ਮਾਹੌਲ ਵਿੱਚ ਇੰਜ ਕਦੇ ਨਹੀਂ ਹੁੰਦਾ। ਸਮੇਂ ਦੀ ਹਾਣ ਬਣ ਉਸਦੀ ਸੋਚ ਦੇ ਬਰੋਬਰ ਹੋਣ ਦੀ ਲੱਖ ਕੋਸ਼ਿਸ਼ ਵੀ ਕਰਾਂ, ਪਰ ਹਰ ਵਾਰ ਕੋਈ ਨਾ ਕੋਈ ਘਾਟ ਰਹਿ ਹੀ ਜਾਂਦੀ ਏ। ਉਹ ਹਰ ਗੱਲ ਸਿੱਧੀ ਮੇਰੇ ਮੂੰਹ 'ਤੇ ਮਾਰਦੀ ਏ। ਮੈਂ ਉਡੀਕ-ਉਡੀਕ ਥੱਕ-ਹਾਰ ਕੇ ਖਲੋ ਜਾਂਦੀ ਆਂ, ਪਰ ਉਹ ਕਦੀ ਵੀ ਮੇਰੇ ਭਰੇ ਹੋਏ ਝੋਲੇ ਚੁੱਕਣ ਵਾਪਸ ਨਹੀਂ ਪਰਤਦੀ। ਫਿਰ ਜੀਅ ਕਰਦਾ ਕਿ ਕਿਸ ਤਰ੍ਹਾਂ ਮੈਂ ਖ਼ੁਦ ਹੀ ਅਤੀਤ ਵਿੱਚ ਵਾਪਸ ਪਰਤ ਜਾਵਾਂ ਤੇ ਚੁੱਲ੍ਹੇ ਅੱਗੇ ਬੈਠੀ ਆਪਣੀ ਵਾਲੀ ਨੂੰ ਘੁੱਟ ਕੇ ਕਲਾਵੇ ਵਿੱਚ ਲੈ ਲਵਾਂ। ਪਰ ਪੁਲਾਂ ਹੇਠੋਂ ਇੱਕ ਵਾਰ ਲੰਘ ਗਏ ਪਾਣੀ ਮੁੜ ਕੇ ਕਿੱਥੇ ਵਾਪਸ ਪਰਤਿਆ ਕਰਦੇ ਨੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।